ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਨੌਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ ਤੀਜਾ ਪਰਮਾਣੂ ਅਤੇ ਅਣੂ, ਤੇ ਇਸ ਅਧਿਆਇ ਦੀ ਸਮਝ ਨੂੰ, ਮਤਲਬ ਕਿ ਇਸ ਅਧਿਆਇ ਨੂੰ ਪੂਰਾ ਸਮਝਣ ਲਈ ਸੋਚੋ ਅਤੇ ਉੱਤਰ ਦਿਓ ਦੀ ਜਿਹੜੀ ਲੜੀ ਸ਼ੁਰੂ ਕੀਤੀ ਸੀ, ਉਹਦੀ ਆਖਰੀ ਕਿਸ਼ਤ ਅਸੀਂ ਇਸ ਵੀਡੀਓ ਵਿੱਚ ਹੁਣ ਕਰਾਂਗੇ। ਤਿੰਨ ਸਵਾਲ ਕਰਾਂਗੇ। ਸੋ ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਉੱਤਰ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਉੱਤਰਾਂ ਨੂੰ ਬਿਨਾਂ ਦੇਖੇ ਆਪਣੇ ਆਪ ਲਿਖਣ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਪਿਆਰੇ ਵਿਦਿਆਰਥੀਓ, ਤੁਹਾਡੀਆਂ ਅੰਗਰੇਜ਼ੀ ਦੀਆਂ ਅਤੇ ਗਣਿਤ ਦੀਆਂ ਲੋੜਾਂ ਵੀ ਇਸੀ ਚੈਨਲ ਤੋਂ ਪੂਰੀਆਂ ਹੋ ਜਾਣਗੀਆਂ। ਤੁਸੀਂ ਯੂਟਿਊਬ ਤੇ ਯੂਟਿਊਬ ਤੇ ਜਾ ਕੇ ਚਟਸਾਲ ਚੈਨਲ ਖੋਲ੍ਹੋ, ਫਿਰ ਪਲੇਲਿਸਟ 'ਤੇ ਟੈਪ ਕਰੋ, ਸੂਚੀ ਨੂੰ ਸਕਰੋਲ ਕਰੋ ਅਤੇ ਤੁਹਾਨੂੰ ਉੱਥੇ ਮਿਲਣਗੀਆਂ ninth English M C B, ninth English literature, ninth grammar, ਅਤੇ ਫਿਰ ਗਣਿਤ ਵਿੱਚ ਤੁਹਾਨੂੰ ਮਿਲਣਗੀਆਂ ਨਾਈਨਥ ਮੈਥ ਨੋਟਸ, ਫਿਰ ਨਵੀਂ ਨਵੀਂ ਗਣਿਤ, ਗਣਿਤ ਦੇ ਸਿਧਾਂਤ, ਫਿਰ ਮੈਥ ਸ਼ਾਰਟਕਟਸ ਐਂਡ ਟ੍ਰਿਕਸ। ਅਤੇ ਬੱਚਿਓ, ਤੁਹਾਡੀ ਜਨਰਲ ਨੌਲੇਜ 'ਚ ਵਾਧਾ ਕਰਨ ਲਈ ਇੱਕ ਪਲੇਲਿਸਟ ਹੈਗੀ ਹੈ ਐਬਰੀਵੇਸ਼ਨਸ। ਸੋ ਤੁਸੀਂ ਇਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਇਹਨਾਂ 'ਚ ਪਈ ਵੀਡੀਓਜ਼ ਵੀ ਜ਼ਰੂਰ ਦੇਖੋ। ਆਓ ਦੇਖੀਏ ਬੱਚੇ ਹੁਣ ਅਗਲੇ ਸਵਾਲ। ਸੋ ਸਤਾਰ੍ਹਵਾਂ ਸਵਾਲ ਇਹ ਕਹਿੰਦੇ ਰਸਾਇਣਿਕ ਸੂਤਰ, ਜਿਹਨੂੰ ਕਹਿੰਦੇ Chemical Formula, ਇਹਦੇ ਬਾਰੇ ਅਸੀਂ ਪਿਛਲੇ ਵੀਡੀਓ 'ਚ ਜ਼ਿਕਰ ਕੀਤਾ ਸੀ। ਕਹਿੰਦੇ ਇਹਦੇ ਲਿਖਣ ਦੇ ਨਿਯਮ ਲਿਖੋ। ਸੋ ਬੱਚੇ ਤਿੰਨ ਨਿਯਮ ਹੈਗੇ ਨੇ ਇਹਦੇ। ਉੱਤਰ ਹੈਗਾ ਰਸਾਇਣਿਕ ਸੂਤਰ ਲਿਖਣ ਦੇ ਹੇਠ ਲਿਖੇ ਨਿਯਮ ਹਨ। ਠੀਕ ਹੈ। ਸੋ ਪਹਿਲਾ ਹੈਗਾ ਆਇਨ ਦੀ ਸੰਯੋਜਕਤਾ, ਜਿਹਨੂੰ ਕਹਿੰਦੇ ਨੇ ਵੈਲੈਂਸੀ, ਭਾਵ ਜੁੜਨ ਦੀ ਸਮਰੱਥਾ। ਤੇ ਇੱਥੇ ਆਈ ਵਾਧੂ ਆ ਗਿਆ, ਇਹਨੂੰ ਕੱਟ ਦਿਓ। ਜਾਂ ਚਾਰਜ, ਜਿੰਨਾ ਚਾਰਜ ਹੈਗਾ, ਚਾਰਜ ਦੇ ਹਿਸਾਬ ਨਾਲ ਵੈਲੈਂਸੀ ਹੁੰਦੀ ਹੈ। ਚਾਰਜ ਸੰਤੁਲਿਤ ਹੋਣਾ ਚਾਹੀਦਾ ਹੈ ਤਾਂ ਕਿ ਯੌਗਿਕ ਦੀ ਸੰਪੂਰਨ ਬਣਤਰ ਚਾਰਜ ਰਹਿਤ ਜਾਂ ਉਦਾਸੀਨ, ਇਲੈਕਟ੍ਰੀਕਲੀ ਨਿਊਟਰਲ ਹੋਵੇ। ਭਾਵ ਜਿਹੜਾ ਯੌਗਿਕ ਬਣਦਾ ਹੈ ਉਹਦੇ 'ਤੇ ਕੋਈ ਚਾਰਜ ਨਹੀਂ ਹੁੰਦਾ, ਉਹ ਇਲੈਕਟ੍ਰੀਕਲੀ ਨਿਊਟਰਲ ਹੁੰਦਾ ਹੈ। ਉਹ 'ਤੇ ਜਿਹੜੇ ਦੋ ਆਇਨਾਂ ਤੋਂ ਬਣਿਆ ਹੋਏਗਾ, ਇੱਕ ਇੱਕ ਹੋਏਗਾ ਰਿਣ ਆਇਨ ਹੋਏਗਾ, ਇੱਕ ਧਨ ਆਇਨ ਹੋਏਗਾ, ਅਤੇ ਉਹ ਇਸ ਹਿਸਾਬ ਨਾਲ ਬਣਦੇ ਨੇ ਫਾਰਮੂਲਾ ਕਿ ਉਹ ਦੋਨੋਂ ਇੱਕ ਦੂਜੇ ਨੂੰ ਬੈਲੈਂਸ ਕਰ ਦਿੰਦੇ ਨੇ। ਜੇ ਦੋ ਪਲੱਸ ਹੋਏਗਾ ਤੇ ਦੋ ਨੈਗੇਟਿਵ ਹੋਏਗਾ, ਜੇ ਇੱਕ ਤਿੰਨ ਪਲੱਸ ਹੋਏਗਾ ਤੇ ਦੂਜਾ ਤਿੰਨ ਨੈਗੇਟਿਵ ਹੋਏਗਾ। ਠੀਕ ਹੈ। ਸੋ ਕਹਿੰਦੇ ਸੂਤਰ ਵਿੱਚ ਆਇਨ ਦੇ ਚਾਰਜਾਂ ਨੂੰ ਨਹੀਂ ਦਰਸਾਇਆ ਜਾਂਦਾ। ਜਿਹੜੇ ਸੂਤਰ ਲਿਖਦੇ ਹਾਂ ਉਹ 'ਚ ਆਇਨ ਦੇ ਚਾਰਜ ਜਿਹੜੇ ਨਹੀਂ ਲਿਖੇ ਜਾਂਦੇ, ਕਿਉਂਕਿ ਉਹ ਆਪਣੇ ਆਪ ਨੂੰ ਇੱਕ ਦੂਜੇ ਨੂੰ ਬੈਲੈਂਸ ਕਰ ਦਿੰਦੇ ਨੇ, ਸੰਤੁਲਿਤ ਕਰ ਦਿੰਦੇ ਨੇ। ਠੀਕ ਹੈ। ਸੋ ਦੂਜਾ ਜਿਹੜਾ ਨਿਯਮ ਹੈਗਾ, ਧਾਤਾਂ ਅਤੇ ਅਧਾਤਾਂ, ਮੈਟਲਸ ਐਂਡ ਨਾਨ ਮੈਟਲਸ ਦੇ ਯੌਗਿਕਾਂ ਵਿੱਚ ਧਾਤ ਦਾ ਨਾਮ ਜਾਂ ਸੰਕੇਤ ਪਹਿਲਾਂ ਜਾਂ ਖੱਬੇ ਪਾਸੇ ਲਿਖਿਆ ਜਾਂਦਾ ਹੈ। ਮਤਲਬ ਜੇ ਭਾਸ਼ਾ ਵਿੱਚ ਲਿਖਣਾ ਹੈ ਤੇ ਪਹਿਲਾਂ ਧਾਤ ਦਾ ਨਾਮ ਆਏਗਾ। ਹੁਣ ਅੱਗੇ ਮੈਂ ਜਿਹੜੇ ਐਗਜ਼ਾਮਪਲ ਦੇਵਾਂਗਾ ਤੁਹਾਨੂੰ ਪਤਾ ਲੱਗ ਜਾਏਗਾ।
ਤੇ ਜਦੋਂ ਸੂਤਰ ਲਿਖਣਾ ਤਦ ਵੀ ਜੋ ਧਾਤ ਦਾ ਸੰਕੇਤ ਹੈ ਉਹ ਖੱਬੇ ਪਾਸੇ ਲਿਖਿਆ ਜਾਏਗਾ ਅਤੇ ਅਧਾਤ ਦਾ ਨਾਮ ਜਾਂ ਸੰਕੇਤ ਮਗਰੋਂ ਬਾਅਦ 'ਚੋਂ ਆਏਗਾ ਜਾਂ ਸੱਜੇ ਪਾਸੇ ਲਿਖਿਆ ਜਾਂਦਾ ਹੈ। ਮਸਲਨ ਕੈਲਸ਼ੀਅਮ ਆਕਸਾਈਡ। ਹੁਣ ਦੇਖੋ ਬੱਚਿਓ, ਕੈਲਸ਼ੀਅਮ ਧਾਤ ਹੈਗੀ ਹੈ, ਆਕਸਾਈਡ ਆਕਸੀਜਨ ਤੋਂ ਬਣਿਆ, ਉਹ ਅਧਾਤ ਹੈਗੀ ਹੈ। ਸੋ ਕੈਲਸ਼ੀਅਮ ਪਹਿਲੇ ਲਿਖਿਆ ਗਿਆ ਤੇ ਆਕਸਾਈਡ ਬਾਅਦ ਚੋਂ ਲਿਖਿਆ ਗਿਆ। ਇਸੇ ਤਰ੍ਹਾਂ ਸੰਕੇਤ ਵਿੱਚ ਕੈਲਸ਼ੀਅਮ ਖੱਬੇ ਪਾਸੇ ਤੇ ਆਕਸੀਜਨ ਸੱਜੇ ਪਾਸੇ। ਫਿਰ ਆ ਗਿਆ ਪੋਟਾਸ਼ੀਅਮ ਕਲੋਰਾਈਡ। ਹੁਣ ਪੋਟਾਸ਼ੀਅਮ ਵੀ ਧਾਤ ਹੈਗੀ ਹੈ, ਸੋ ਪੋਟਾਸ਼ੀਅਮ ਪਹਿਲੇ ਲਿਖਿਆ ਜਾਏਗਾ। ਕਲੋਰੀਨ ਜਿਹੜੀ ਹੈ, ਕਲੋਰੀਨ ਤੋਂ ਕਲੋਰਾਈਡ ਬਣਿਆ, ਇਹ ਅਧਾਤ ਹੈਗੀ ਹੈ, ਇਹ ਬਾਅਦ ਚੋਂ ਲਿਖੀ ਗਈ ਹੈ। ਤੇ ਸੰਕੇਤ ਵਿੱਚ ਵੀ ਪੋਟਾਸ਼ੀਅਮ ਜੋ ਧਾਤ ਹੈਗੀ ਹੈ ਉਹ ਖੱਬੇ ਪਾਸੇ, ਕਲੋਰੀਨ ਜੋ ਅਧਾਤ ਹੈ ਉਹ ਸੱਜੇ ਪਾਸੇ। ਹੁਣ ਆ ਗਿਆ ਆਇਰਨ ਸਲਫਾਈਡ। ਆਇਰਨ ਧਾਤ ਹੈਗੀ ਹੈ, ਪਹਿਲੇ ਲਿਖੀ ਗਈ, ਸਲਫਾਈਡ ਸਲਫਰ ਤੋਂ ਬਣਿਆ, ਉਹ ਅਧਾਤ ਹੈਗੀ ਹੈ, ਉਹ ਬਾਅਦ ਚੋਂ ਲਿਖਿਆ ਗਿਆ। ਸੰਕੇਤ ਵਿੱਚ ਐਫ ਈ ਜੋ ਆਇਰਨ ਦਾ ਸੰਕੇਤ ਹੈ ਉਹ ਪਹਿਲੇ ਖੱਬੇ ਪਾਸੇ, ਸਲਫਰ ਐਸ ਜੋ ਸਲਫਰ ਦਾ ਸੰਕੇਤ ਹੈ ਉਹ ਸੱਜੇ ਪਾਸੇ। ਫਿਰ ਐਲੂਮੀਨੀਅਮ ਆਕਸਾਈਡ, ਐਲੂਮੀਨੀਅਮ ਧਾਤ ਪਹਿਲੇ ਲਿਖੀ ਗਈ, ਆਕਸਾਈਡ ਆਕਸੀਜਨ ਤੋਂ ਬਾਅਦ ਚੋਂ ਅਧਾਤ। ਐਲੂਮੀਨੀਅਮ ਸੰਕੇਤ ਵਿੱਚ ਏ ਐਲ ਖੱਬੇ ਪਾਸੇ, ਆਕਸੀਜਨ ਅਧਾਤ ਸੱਜੇ ਪਾਸੇ। ਫਿਰ ਕਾਪਰ ਆਕਸਾਈਡ, ਇਸੇ ਤਰ੍ਹਾਂ ਕਾਪਰ ਧਾਤ ਹੈਗੀ ਹੈ ਖੱਬੇ ਪਾਸੇ, ਆਕਸੀਜਨ ਸੱਜੇ ਪਾਸੇ। ਲਿਖਣ ਵਿੱਚ ਵੀ ਕਾਪਰ ਪਹਿਲਾਂ, ਆਕਸਾਈਡ ਬਾਅਦ ਚੋਂ ਆਦਿ। ਸੋ ਇੱਦਾਂ ਮੈਂ ਤੁਹਾਨੂੰ ਇਹ ਚਾਰ ਉਦਾਹਰਨ ਦੇ ਦਿੱਤੇ, ਇੱਕ ਦੋ ਤਿੰਨ ਚਾਰ ਪੰਜ ਉਦਾਹਰਨ ਦੇ ਦਿੱਤੇ ਇਹ ਸਮਝਣ ਲਈ ਕਿ ਧਾਤ ਪਹਿਲਾਂ ਲਿਖੀ ਜਾਂਦੀ ਹੈ, ਅਧਾਤ ਬਾਅਦ ਚੋਂ ਲਿਖੀ ਜਾਂਦੀ ਹੈ। ਫਿਰ ਆ ਗਿਆ ਬਹੁ ਪਰਮਾਣਵੀ ਪੋਲੀਐਟੋਮਿਕ ਤੋਂ ਬਣੇ ਯੌਗਿਕਾਂ ਵਿੱਚ ਆਇਨ ਨੂੰ ਪਹਿਲਾਂ ਬਰੈਕਟ ਵਿੱਚ ਲਿਖਿਆ ਜਾਂਦਾ ਹੈ, ਕਿਉਂਕਿ ਇਹ ਇਕੱਠੇ ਬਹੁ ਬਹੁ ਪਰਮਾਣਵੀ ਹੁੰਦਾ ਆਇਨ, ਦੋ ਜਾਂ ਤਿੰਨ ਦਾ, ਦੋ ਦਾ ਆਮ ਤੌਰ ਤੇ ਬਣਿਆ ਹੁੰਦਾ, ਠੀਕ ਹੈ, ਇਕੱਠਾ ਹੁੰਦਾ, ਇਹਨੂੰ ਬਰੈਕਟ ਵਿੱਚ ਲਿਖ ਲਿਆ ਜਾਂਦਾ ਅਤੇ ਬਾਅਦ 'ਚ ਅਨੁਪਾਤਾਂ ਨੂੰ ਦਰਸਾਉਂਦੀ ਸੰਖਿਆ ਲਿਖੀ ਜਾਂਦੀ ਹੈ। ਮਿਸਾਲ ਦੇ ਤੌਰ ਤੇ ਮੈਗਨੀਸ਼ੀਅਮ ਹੁਣ ਹਾਈਡਰੋਕਸਾਈਡ O H, ਇਹ ਕੀ ਹੈਗਾ ਬੱਚਿਓ? ਇਹ ਬਹੁ ਪਰਮਾਣਵੀ ਆਇਨ ਹੈਗਾ। ਸੋ ਇਹਨੂੰ ਬਰੈਕਟ ਪਾ ਕੇ ਫਿਰ ਦੋ ਲਿਖਾਂਗੇ, ਭਾਵ ਹੈ ਦੋ O ਨੂੰ ਤੇ H ਦੋਨਾਂ ਨੂੰ ਕਰਦਾ ਹੈ, ਕਿਉਂਕਿ O H ਦਾ ਜਿਹੜਾ ਬੱਚਿਓ ਪੂਰੇ ਆਇਨ ਹੈਗਾ ਇਹਦਾ ਹੁੰਦਾ ਇੱਕ ਰਿਣ, ਤੇ ਲਈ ਇੱਕ ਰਿਣ ਦੋ ਨਾਲ ਗੁਣਾ ਹੈਗਾ ਤੇ ਦੋ ਰਿਣ ਹੋ ਜਾਏਗਾ, ਤੇ ਮੈਗਨੀਸ਼ੀਅਮ ਹੁੰਦਾ ਧਨ ਦੋ। ਸੋ ਜਮ੍ਹਾਂ ਦੋ ਤੇ ਘਟਾ ਦੋ ਦੋਨੋਂ ਆਪਸ ਵਿੱਚ ਹੋ ਜਾਣਗੇ, ਬੈਲੈਂਸ ਕਰ ਜਾਣਗੇ। ਹੁਣ ਇਹ ਦੇਖੋ ਬੱਚਿਓ, ਫਾਸਫੇਟ P O ਚਾਰ, P O ਚਾਰ, ਇਹ P O ਚਾਰ ਇੱਕ ਪੂਰਾ ਪੋਲੀਐਟੋਮਿਕ ਜਾਂ ਬਹੁ ਪਰਮਾਣਵੀ ਆਇਨ ਹੈਗਾ। ਸੋ ਪੂਰੇ ਨੂੰ ਬਰੈਕਟ ਪਾਵਾਂਗੇ ਤੇ ਇੱਥੇ ਦੋ ਲਿਖਾਂਗੇ। ਇੱਦਾਂ ਕਿਉਂ ਕੀਤਾ ਬੱਚਿਓ? ਇਹ ਦੇਖੋ, ਕੈਲਸ਼ੀਅਮ ਦੀ ਵੈਲੈਂਸੀ ਦੋ ਤੇ ਇੱਥੇ ਆਏਗੀ ਤੇ ਫਾਸਫੇਟ ਦੀ ਤਿੰਨ ਇੱਥੇ ਆਏਗੀ। ਹੁਣ ਇਹ ਕੀ ਹੋਏਗਾ, ਇਹ ਤੇ ਚਾਰਜ ਆਏਗਾ ਦੋ ਪਲੱਸ, ਤੇ ਦੋ ਪਲੱਸ ਤਿੰਨ ਨਾਲ ਗੁਣਾ ਹੋ ਜਾਏਗਾ, ਕਿੰਨਾ ਹੋਇਆ? ਛੇ ਪਲੱਸ। ਇਹ ਛੇ ਪਲੱਸ ਹੋ ਗਿਆ। ਇਹ P O ਚਾਰ ਦਾ ਚਾਰਜ ਹੈਗਾ ਘਟਾ ਤਿੰਨ, ਤੇ ਘਟਾ ਤਿੰਨ ਜਿਹੜੇ ਦੋ ਨਾਲ ਗੁਣਾ ਹੋਏਗਾ ਕੀ ਹੋ ਜਾਏਗਾ? ਘਟਾ ਛੇ। ਸੋ ਇੱਥੇ ਵੀ ਘਟਾਓ ਛੇ ਆ ਗਿਆ, ਰਿਣ ਛੇ ਆ ਗਿਆ, ਇੱਥੇ ਧਨ ਛੇ ਆ ਗਿਆ, ਤੇ ਇਲੈਕਟ੍ਰੀਕਲੀ ਨਿਊਟਰਲ ਹੋ ਗਿਆ, ਉਦਾਸੀਨ ਹੋ ਗਿਆ, ਦੋਨੋਂ ਇੱਕ ਦੂਜੇ ਨੂੰ ਸੰਤੁਲਨ ਕਰ ਦਿੱਤਾ। ਸੋ ਇਸ ਤਰ੍ਹਾਂ ਇਹਦਾ ਮਤਲਬ ਹੈ। ਇਸੇ ਤਰ੍ਹਾਂ ਆਇਰਨ ਸਲਫੇਟ, ਇੱਥੇ ਆਇਰਨ ਦੀ ਵੈਲੈਂਸੀ ਤਿੰਨ ਹੈਗੀ ਹੈ, ਸਲਫੇਟ ਦੀ ਦੋ ਹੈਗੀ ਹੈ। ਸੋ ਦੋ ਤੀਆ ਛੇ, ਤਿੰਨ ਦੂਣੀ ਛੇ, ਮਤਲਬ ਸਲਫੇਟ ਦਾ ਚਾਰਜ ਜਿਹੜਾ ਹੈਗਾ ਉਹ ਰਿਣਾਤਮਕ ਦੋ ਹੈਗਾ। ਸੋ ਦੋ ਰਿਣਾਤਮਕ ਜਿਹੜੇ ਛੇ ਨਾਲ ਗੁਣਾ ਹੋਏਗਾ, ਦੋ ਤੀਆ ਘਟਾਓ ਛੇ, ਰਿਣਾ ਰਿਣਾਤਮਕ ਛੇ ਹੋ ਜਾਏਗਾ। ਆਇਰਨ ਦੀ ਵੈਲੈਂਸੀ ਇੱਥੇ ਚਾਰਜ ਤਿੰਨ ਪਲੱਸ ਹੈਗਾ, ਤਿੰਨ ਪਲੱਸ ਨੂੰ ਦੋ ਨਾਲ ਗੁਣਾ ਕਰਾਂਗੇ ਪਲੱਸ ਛੇ ਹੋ ਜਾਏਗਾ। ਇਸੇ ਤਰ੍ਹਾਂ ਅਮੋਨੀਅਮ ਸਲਫੇਟ ਹੈਗਾ। ਹੁਣ ਅਮੋਨੀਆ ਜਿਹੜਾ ਬੱਚਿਓ, ਇਹ ਪੋਲੀਐਟੋਮਿਕ ਜਿਹੜਾ ਆਇਨ ਹੈ, ਇਹਦਾ ਚਾਰਜ ਹੈਗਾ ਰਿਣਾਤਮਕ ਇੱਕ। ਰਿਣਾਤਮਕ ਇੱਕ ਜਿਹੜੇ ਦੋ ਨਾਲ ਗੁਣਾ ਹੈਗਾ ਤੇ ਕਿੰਨਾ ਹੋ ਜਾਏਗਾ? ਰਿਣਾਤਮਕ ਦੋ ਹੋ ਜਾਏਗਾ। ਤੇ ਸਲਫੇਟ ਦਾ ਜੋ ਚਾਰਜ ਹੈਗਾ ਉਹ ਦੋ ਪਲੱਸ ਹੈਗਾ, ਸੋ ਪਹਿਲੇ ਦੋ ਪਲੱਸ ਹੈਗਾ ਤੇ ਇੱਕ ਲਿਖਿਆ ਨਹੀਂ ਜਾਂਦਾ, ਸੋ ਦੋ ਪਲੱਸ ਦੋ ਰਿਣਾਤਮਕ ਦੇ ਨਾਲ ਬੈਲੈਂਸ ਹੋ ਜਾਏਗਾ। ਇਸ ਤਰ੍ਹਾਂ ਬੱਚਿਓ ਇੱਥੇ ਐੜੇ ਤੇ ਅੱਗੇ ਕੰਨਾ ਆਉਣਾ ਸੀਗਾ, ਇਹ ਤੁਸੀਂ ਇੱਥੇ ਲਿਖ ਲਿਓ, ਮੈਂ ਇੱਥੇ ਪਾ ਦਿੰਦਾ, ਇਹ ਕੰਨਾ ਰਹਿ ਗਿਆ ਮੇਰੇ ਕੋਲੋਂ, ਠੀਕ ਹੈ, ਆਦਿ। ਸੋ ਮੈਂ ਤੁਹਾਨੂੰ ਉਦਾਹਰਨ ਦੇ ਦਿੱਤੇ, ਇੱਦਾਂ ਦੀ ਮਿਸਾਲਾਂ ਦੇ ਦਿੱਤੀਆਂ, ਠੀਕ ਹੈ। ਹੁਣ ਦੇਖੋ, ਜੇਕਰ ਬਹੁ ਪਰਮਾਣਵੀ ਆਇਨ ਦੀ ਗਿਣਤੀ ਇੱਕ ਹੋਵੇ, ਇੱਕ, ਤੇ ਫਿਰ ਬ੍ਰੈਕਟ ਨਹੀਂ ਲਿਖਿਆ ਜਾਂਦਾ। ਦੇਖੋ ਐਸ ਓ ਫੋਰ ਤੇ ਇੱਥੇ ਬ੍ਰੈਕਟ ਨਹੀਂ ਪਾਇਆ ਕਿਉਂਕਿ ਇਹਦੀ ਇੱਕ ਹੀ ਸੀਗੀ। ਹੁਣ ਹੋਵੇ ਤਾਂ ਬ੍ਰੈਕਟ ਦੀ ਲੋੜ ਨਹੀਂ। ਜਿੱਦਾਂ ਹੁਣ N A O H, O H ਦਾ ਬੱਚਿਓ ਚਾਰਜ ਇੱਕ ਹੈਗਾ, ਕੋਈ ਲੋੜ ਨਹੀਂ ਹੈਗੀ ਇੱਥੇ। ਸੀ ਓ ਥ੍ਰੀ ਇਹ ਇਹਦਾ ਦੋ ਪਲੱਸ ਹੈਗਾ, ਨਹੀਂ ਦੋ ਮਾਈਨਸ ਹੈਗਾ, ਸੋਡੀਅਮ ਦਾ ਇੱਕ ਪਲੱਸ ਹੈਗਾ ਇੱਥੇ, ਇਸ ਕਰਕੇ ਸੋਡੀਅਮ ਨਾਲ ਦੋ ਆ ਜਾਏਗਾ, ਪਰ ਇਹਦੇ ਨਾਲ ਕੁਛ ਨਹੀਂ ਆਏਗਾ। ਸੋ ਜਿੱਥੇ ਇੱਕ ਬਣਦਾ ਹੋਵੇ ਉੱਥੇ ਫਿਰ ਬ੍ਰੈਕਟ ਲਾਉਣ ਦੀ ਲੋੜ ਨਹੀਂ ਰਹਿੰਦੀ। ਇਹ ਤਿੰਨ ਮੋਟੇ-ਮੋਟੇ ਅਸੂਲ ਸੀਗੇ ਫਾਰਮੂਲਾ ਲਿਖਣ ਦੇ। ਹੁਣ ਆ ਗਿਆ ਅਠਾਰਵਾਂ ਸਵਾਲ, ਅਣਵੀ ਪੁੰਜ, Molecular Mass, ਅਣੂ ਦਾ ਪੁੰਜ, ਭਾਵ ਅਣਵੀ ਪੁੰਜ ਜਾਂ ਅਣੂ ਦਾ ਪੁੰਜ ਤੋਂ ਤੁਸੀਂ ਕੀ ਸਮਝਦੇ ਹੋ? ਕਿਸੇ ਪਦਾਰਥ ਦਾ ਅਣਵੀ ਪੁੰਜ ਉਸ ਵਿੱਚ ਮੌਜੂਦ ਸਾਰੇ ਪਰਮਾਣੂਆਂ ਦੇ ਪੁੰਜਾਂ ਦਾ ਜੋੜ ਹੁੰਦਾ ਹੈ। ਭਾਵ ਜਿਹੜੇ ਜਿਹੜੇ ਪਰਮਾਣੂਆਂ ਤੋਂ ਉਹ ਅਣੂ ਬਣਿਆ ਹੈ ਉਹ ਸਾਰੇ ਪਰਮਾਣੂਆਂ ਦਾ ਪੁੰਜ ਲੈ ਕੇ ਜੋੜ ਦਿਓ ਤੇ ਉਹ ਸਾਡਾ ਜਿੱਦਾਂ ਆ ਜਾਏਗਾ ਨਾ। ਜਿੱਦਾਂ ਮੈਂ ਕਹਾਂ ਕਿ ਇਹ ਇੱਕ ਟੋਕਰੀ 'ਚ ਮੇਰੇ ਕੋਲ ਦੋ ਸੇਬ ਹੈਗੇ ਨੇ, ਇੱਕ ਸੰਤਰਾ ਹੈਗਾ, ਤੇ ਜੇ ਮੈਂ ਭਾਰ ਲੱਭਣਾ ਤੇ ਉਹਨਾਂ ਦੋ ਸੇਬ ਇੱਕੋ ਭਾਰ ਦੇ ਨੇ ਤੇ ਸੰਤਰਾ ਵੱਖਰੇ ਭਾਰ ਦਾ, ਸੋ ਦੋ ਸੇਬਾਂ ਦਾ ਭਾਰ ਜੋੜ ਦਾਂਗਾ, ਇੱਕ ਸੰਤਰੇ ਦਾ ਭਾਰ ਜੋੜ ਦਾਂਗਾ ਤੇ ਪੂਰਾ ਉਹਦਾ ਭਾਰ ਆ ਜਾਏਗਾ। ਸੋ ਇਸ ਤਰ੍ਹਾਂ ਇਹ ਅਣੂ ਦਾ ਉਹ ਸਾਖੇਪ ਸਾਪੇਖ ਪੁੰਜ, ਰਿਲੇਟਿਵ ਮਾਸ ਹੈ, ਜਿਸ ਨੂੰ ਪਰਮਾਣੂ ਪੁੰਜ ਇਕਾਈ ਯੂ, ਜਿਹਦੇ ਬਾਰੇ ਅਸੀਂ ਪਿਛਲੇ ਵੀਡੀਓ ਜ਼ਿਕਰ ਕੀਤਾ ਹੈ, ਨਾਲ ਦਰਸਾਇਆ ਜਾਂਦਾ ਹੈ, ਯੂਨੀਫਾਈਡ ਮਾਸ ਜਿਹਨੂੰ ਕਹਿੰਦੇ ਹਾਂ। ਹੁਣ ਉਦਾਹਰਨ ਜਿਹੜੇ ਲਵਾਂਗੇ ਤਾਂ ਸਮਝ ਆ ਜਾਏਗਾ। ਉਦਾਹਰਨ ਵਜੋਂ ਪਾਣੀ ਐਚ ਟੂ ਓ ਦਾ ਅਣਵੀ ਪੁੰਜ ਹੋਏਗਾ ਇਸ ਤਰ੍ਹਾਂ, ਇਹ ਹਾਈਡਰੋਜਨ ਦੇ ਦੋ ਪਰਮਾਣੂ ਨੇ, ਦੋ ਹਾਈਡਰੋਜਨ ਪਰਮਾਣੂਆਂ ਦਾ ਪੁੰਜ ਜਮ੍ਹਾਂ ਇੱਕ ਆਕਸੀਜਨ ਦਾ ਹੈਗਾ, ਇੱਕ ਆਕਸੀਜਨ ਪਰਮਾਣੂ ਦਾ ਪੁੰਜ। ਹੁਣ ਦੋ ਗੁਣਾ ਹਾਈਡਰੋਜਨ ਪਰਮਾਣੂ ਦਾ ਪੁੰਜ ਕਿੰਨਾ ਹੁੰਦਾ ਹੈ? ਇੱਕ ਯੂ।
ਤੁਹਾਡੇ ਕਿਤਾਬ 'ਚ ਟੇਬਲ ਦਿੱਤਾ ਹੋਇਆ, ਉਹ ਤੁਹਾਨੂੰ ਵੈਸੇ ਦੇ ਵੀ ਜਾਣਗੇ, ਪਰ ਥੋੜ੍ਹੇ ਜਿਹੇ ਜਿਹੜੇ ਮੁੱਢਲੇ ਸ਼ੁਰੂਆਤੀ ਜਿਹੜੇ ਤੱਤ ਹੈਗੇ ਨੇ ਉਹਨਾਂ ਦੇ ਤੁਹਾਨੂੰ ਇਹ ਯਾਦ ਕਰ ਲੈਣੇ ਚਾਹੀਦੇ ਨੇ, ਕੋਈ ਮਾੜੀ ਗੱਲ ਨਹੀਂ ਹੈਗੀ ਇਹਦੇ ਵਿੱਚ। ਤੇ ਇੱਕ ਨਾਲ ਗੁਣਾ ਕਰਨਾ ਹੈ, ਆਕਸੀਜਨ ਇੱਕ ਪਰਮਾਣੂ ਹੈ ਤੇ ਆਕਸੀਜਨ ਦਾ ਜਿਹੜਾ ਆਪਣਾ ਇਹ ਹੁੰਦਾ ਪਰਮਾਣੂ ਪੁੰਜ ਇਕਾਈ ਜਿਹੜੀ ਹੈ ਉਹ ਸੋਲਾਂ ਯੂ ਹੁੰਦੀ ਹੈ। ਸੋ ਸੋਲਾਂ ਏਕਮ ਸੋਲਾਂ, ਦੋ ਏਕਮ ਦੋ, ਦੋ ਜਮਾ ਸੋਲਾਂ ਅਠਾਰਾਂ, ਅਠਾਰਾਂ ਯੂ ਇਹ ਆ ਗਿਆ ਅਣਵੀ ਪੁੰਜ ਪਾਣੀ ਦਾ। ਇੱਕ ਮਿਸਾਲ ਹੋਰ ਲੈ ਲੈਂਦੇ ਹਾਂ। ਇਸੇ ਤਰ੍ਹਾਂ nitric acid H N O three ਦਾ ਅਣਵੀ ਪੁੰਜ ਹੈ ਇੱਕ ਹਾਈਡਰੋਜਨ ਦਾ ਪਰਮਾਣੂ ਦਾ ਪੁੰਜ ਜਮਾ ਇੱਕ ਨਾਈਟ੍ਰੋਜਨ ਪਰਮਾਣੂ ਦਾ ਪੁੰਜ ਜਮਾ ਤਿੰਨ ਆਕਸੀਜਨ ਪਰਮਾਣੂਆਂ ਦਾ ਪੁੰਜ। ਇੱਥੇ ਸਾਫ਼ ਪਤਾ ਲੱਗਦਾ ਇੱਕ ਹਾਈਡਰੋਜਨ, ਇੱਕ ਨਾਈਟ੍ਰੋਜਨ, ਤਿੰਨ ਆਕਸੀਜਨ। ਹੁਣ ਬੱਚਿਓ ਹਾਈਡਰੋਜਨ ਦਾ ਇੱਕ ਯੂ ਹੁੰਦਾ ਤੇ ਇੱਕੋ ਹੀ ਹੈਗਾ, ਇੱਕ ਗੁਣਾ ਇੱਕ ਇੱਕ ਹੁੰਦਾ। ਇੱਕ ਨਾਈਟ੍ਰੋਜਨ ਪਰਮਾਣੂ ਦਾ ਪੁੰਜ, ਨਾਈਟ੍ਰੋਜਨ ਦਾ ਚੌਦਾਂ ਯੂ ਹੁੰਦਾ ਤੇ ਆਕਸੀਜਨ ਦਾ ਸੋਲਾਂ ਹੁੰਦਾ, ਤਿੰਨ ਨਾਲ ਗੁਣਾ ਕਰਨਾ ਸੋਲਾਂ ਤੀਹ ਅਠਤਾਲੀ, ਇੱਕ ਜਮਾ ਚੌਦਾਂ ਪੰਦਰਾਂ ਹੋ ਗਿਆ ਤੇ ਜਮਾ ਅਠਤਾਲੀ ਤੇ ਤਰੇਹਠ ਯੂ, ਇਹ ਆ ਗਿਆ ਨਾਈਟ੍ਰਿਕ ਐਸਿਡ ਦਾ ਅਣਵੀ ਪੁੰਜ। ਅੱਗੇ ਚਲੀਏ, ਅਖੀਰਲਾ ਸਵਾਲ, ਸੂਤਰ ਇਕਾਈ ਪੁੰਜ। ਹੁਣ ਅਸੀਂ ਪੜ੍ਹਿਆ ਅਣਵੀ ਪੁੰਜ, ਹੁਣ ਹੈਗਾ ਸੂਤਰ ਇਕਾਈ ਪੁੰਜ, Formula Unit Mass ਦਾ ਕੀ ਭਾਵ ਹੈ? ਬੱਚੋ ਗਣਨਾ ਇਹਦੀ ਉੱਦਾਂ ਹੀ ਕੀਤੀ ਜਾਂਦੀ ਹੈ ਤੇ ਜੇ ਹਿਸਾਬ ਲਾਵਾਂਗੇ ਤੇ ਉਹ ਜਿਹੜੀ ਸੰਖਿਆ ਆਏਗੀ ਇੱਕੋ ਆਏਗੀ, ਪਰ ਇਹ ਸਿਰਫ ਉੱਥੇ ਵਰਤਿਆ ਜਾਂਦਾ ਹੈ ਜਿਹੜੇ ਜਿਹੜੇ ਆਪਣੇ ਕੀ ਕਹਿੰਦੇ ਯੌਗਿਕ ਹੁੰਦੇ ਨੇ ਜੋ ਆਇਨਾਂ ਤੋਂ ਬਣੇ ਹੁੰਦੇ ਨੇ, ਇੱਕ ਰਿਣਾਤਮਕ ਆਇਨ ਤੇ ਦੂਜਾ ਧਨਾਤਮਕ ਆਇਨ, ਰਿਣ ਆਇਨ ਤੇ ਧਨ ਆਇਨ। ਸੋ ਸੂਤਰ ਇਕਾਈ ਪੁੰਜ ਕਿਸੇ ਪਦਾਰਥ ਦਾ ਉਸਦੇ ਸਾਰੇ ਮੌਜੂਦ ਪਰਮਾਣੂਆਂ ਦੇ ਪੁੰਜਾਂ ਦਾ ਜੋੜ ਹੁੰਦਾ ਹੈ ਤੇ ਉਹੀ ਜੋ ਅਣਵੀ ਪੁੰਜ ਦੀ ਪਰਿਭਾਸ਼ਾ ਉਹੀ ਹੈ ਇਹਦੇ, ਹਨਾ। ਸੋ ਸੂਤਰ ਪੁੰਜ ਵੀ ਦੀ ਗਣਨਾ ਅਣਵੀ ਪੁੰਜ ਵਾਂਗ ਹੀ ਕੀਤੀ ਜਾਂਦੀ ਹੈ। ਫਰਕ ਸਿਰਫ ਇੰਨਾ ਹੈ ਕਿ ਸੂਤਰ ਇਕਾਈ ਪੁੰਜ ਉਸ ਪਦਾਰਥ ਲਈ ਵਰਤਿਆ ਜਾਂਦਾ ਹੈ ਜਿਸ ਨੂੰ ਬਣਾਉਣ ਵਾਲੇ ਆਇਨ ਹੁੰਦੇ ਹਨ, ਕਿਉਂਕਿ ਕੁਝ ਯੌਗਿਕ ਐਸੇ ਹੁੰਦੇ ਨੇ ਜੋ ਆਇਨਾਂ ਤੋਂ ਨਹੀਂ ਬਣਦੇ, ਠੀਕ ਹੈ। ਤੇ ਆਓ ਦੇਖੀਏ, ਮਿਸਾਲ ਵਜੋਂ ਕੈਲਸ਼ੀਅਮ ਕਲੋਰਾਈਡ ਹੈ ਇੱਕ ਆਪਣਾ ਯੌਗਿਕ ਹੈਗਾ ਜੋ ਆਇਨਾਂ ਤੋਂ ਬਣਿਆ। ਕੈਲਸ਼ੀਅਮ ਜਿਹੜਾ ਹੈਗਾ ਉਹ ਧਨ ਆਇਨ ਹੈਗਾ, ਕਲੋਰੀਨ ਜਿਹੜਾ ਹੈਗਾ ਉਹ ਰਿਣ ਆਇਨ ਹੈਗਾ। ਦੇ ਸੂਤਰ ਇਕਾਈ ਦੀ ਗਣਨਾ ਹੇਠ ਅਨੁਸਾਰ ਹੋਵੇਗੀ। ਕੈਲਸ਼ੀਅਮ ਇੱਕ ਹੈਗਾ ਪਰਮਾਣੂ ਤੇ ਇਹਦਾ ਹੋ ਗਿਆ ਚਾਲੀ, ਚਾਲੀ ਯੂ ਇਹਦਾ ਇਕਾਈ ਪੁੰਜ ਜਿਹੜਾ ਹੈਗਾ, ਮਤਲਬ ਕਿ ਇਹਦਾ ਪਰਮਾਣੂ ਪੁੰਜ। ਤੇ ਕਲੋਰੀਨ ਦਾ ਹੈਗਾ ਪੈਂਤੀ ਪੁਆਇੰਟ ਪੰਜ, ਸੋ ਦੋ ਨਾਲ ਗੁਣਾ ਕਰਾਂਗੇ ਕਿਉਂਕਿ ਦੋ ਕਲੋਰੀਨ ਦੇ ਪਰਮਾਣੂ ਹੈਗੇ ਨੇ। ਸੋ ਇੱਕ ਗੁਣਾ ਚਾਲੀ ਚਾਲੀ ਤੇ ਪੈਂਤੀ ਪੁਆਇੰਟ ਪੰਜ ਗੁਣਾ ਦੋ ਪੈਂਤੀ ਪੈਂਤੀ ਸੱਤਰ ਤੇ ਪੁਆਇੰਟ ਪੰਜ ਇੱਕ ਜੁੜ ਜਾਏਗਾ ਇਕਹੱਤਰ, ਤੇ ਇਹ ਹੋ ਗਿਆ ਸੱਤ ਚਾਰ ਗਿਆਰਾਂ, ਇੱਕ ਸੌ ਗਿਆਰਾਂ ਯੂ। ਲਓ ਜੀ, ਇਹ ਸਾਡਾ ਹੋ ਗਿਆ ਸੂਤਰ ਇਕਾਈ ਪੁੰਜ ਦਾ ਵੀ ਬਾਰੇ ਅਸੀਂ ਜਾਣਕਾਰੀ ਮਿਸਾਲ ਲੈ ਕੇ, ਉਦਾਹਰਣ ਲੈ ਕੇ ਸਮਝ ਲਈਏ। ਸੋ ਪਿਆਰੇ ਵਿਦਿਆਰਥੀਓ, ਇਸ ਵੀਡੀਓ ਦੇ ਨਾਲ ਤੁਹਾਡਾ ਪੂਰਾ ਅਧਿਆਇ ਅਸੀਂ ਇਸ ਸੋਚੋ ਅਤੇ ਉੱਤਰ ਦਿਓ ਦੀ ਲੜੀ ਰਾਹੀਂ ਪੂਰਾ ਕਰਨ ਦਾ ਯਤਨ ਕੀਤਾ ਹੈਗਾ। ਇਸ ਤੋਂ ਬਾਅਦ ਅਸੀਂ ਹੁਣ ਤੁਹਾਡੇ ਅਧਿਆਇ ਦੇ ਅੰਦਰਲੇ ਆਏ ਜਿਹੜੇ ਸਵਾਲ ਨੇ ਉਹ ਕਰਾਂਗੇ, ਉਹ ਮੁੱਕਣ ਤੇ ਫਿਰ ਅਸੀਂ ਅਧਿਆਇ ਦੇ ਅੰਤ ਤੇ ਜੋ ਅਭਿਆਸ ਹੈਗਾ ਉਹਦੇ ਸਵਾਲ ਕਰਾਂਗੇ। ਸੋ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।